ਆਹ ਦੇਖੋ ਬਈ, ਐਵੇਂ ਨਹੀਂ ਕਿਸੇ ਨੇ ਕਿਹਾ ਵੀ ਜੋ ਸਾਰਿਆਂ ਦੀ ਮਦਦ ਕਰਦੇ ਨੇ, ਉਹ ਬਾਅਦ ਵਿੱਚ ਇਕੱਲੇ ਰਹਿ ਜਾਂਦੇ ਨੇ। ਦੇਖੋ ਦੁਨੀਆਦਾਰੀ ਆ ਕਿੰਨੀ ਲੰਘ ਰਹੀ ਆ, ਕੋਈ ਇਹਨਾਂ ਵੀਰਾਂ ਦੀ ਕੋਈ ਮਦਦ ਨਹੀਂ ਕਰ ਰਿਹਾ। ਯਾਰ, ਕੁਛ ਸੋਚਣਾ ਚਾਹੀਦਾ ਗਾ। ਜੋ ਯਾਰ ਆਪਣੇ ਲਈ ਬਾਰਡਰਾਂ ਤੇ ਖੜ੍ਹਦੇ ਨੇ, ਜੋ ਆਪਣੇ ਲਈ ਹਰ ਵਕਤ ਮੌਤ ਦੇ ਮੂੰਹ ਦੇ ਵਿੱਚ ਰਹਿੰਦੇ ਨੇ, ਹੁਣ ਇਹਨਾਂ ਦੇ ਕੈਂਟਰ ਨੂੰ ਅੱਗ ਲੱਗੀ ਪਈ ਆ, ਕਿਸੇ ਨੂੰ ਤਾਂ ਮਦਦ ਕਰਨੀ ਚਾਹੀਦੀ ਆ। ਐਵੇਂ ਕੋਲ ਦੀ ਲੰਘ ਲੰਘ ਕੇ ਕੁਝ ਦੇਖੀ ਜਾ ਰਹੇ ਨੇ। ਦੇਖੋ, ਸਾਹਮਣੇ ਇੱਕ ਬਜ਼ੁਰਗ ਆਉਂਦਾ ਗਾ, ਉਹਨੇ ਕੋਸ਼ਿਸ਼ ਕੀਤੀ, ਪਰ ਇੰਨੀ ਦੁਨੀਆ, ਨੌਜਵਾਨ ਲੰਘ ਰਹੇ ਨੇ, ਕਿਸੇ ਨੇ ਮਦਦ ਨਹੀਂ ਕੀਤੀ। ਮਦਦ ਕਰਨੀ ਚਾਹੀਦੀ ਹੈ, ਠੀਕ ਹੈ ਨਾ? ਸਭ ਨੂੰ ਸੋਚਣਾ ਚਾਹੀਦਾ ਹੈ, ਇਨਸਾਨੀਅਤ ਦਿਖਾਉਣੀ ਚਾਹੀਦੀ ਹੈ। ਇਨਸਾਨੀਅਤ ਹੀ ਇੱਕ ਧਰਮ ਆ। ਸੋਚਣਾ ਚਾਹੀਦਾ।